ਸਾਰੇ ਜਗਤ ਵਿੱਚ ਹੀ ਪਾਪ ਦਾ ਵਰਤਾਰਾ ਹੈ। ਨਾ ਤੀਰਥ ਬਚਿਆ ਕੋਈ, ਨਾ ਧਰਮ ਸਥਾਨ ਬਚਿਆ, ਨਾ ਧਾਰਮਿਕ ਆਗੂ ਬਚੇ ਨੇ, ਕੋਈ ਨਹੀਂ ਬਚਿਆ। ਕਿਉਂਕਿ ਸਮੱਸਿਆਵਾਂ ਬਾਹਰ ਨਹੀਂ, ਸਮੱਸਿਆਵਾਂ ਬੰਦੇ ਦੇ ਅੰਦਰ ਨੇ। ਦੁੱਖਾਂ ਦੇ ਕਾਰਨ ਬੰਦੇ ਦੇ ਅੰਦਰ ਪਏ ਨੇ। ਪਰੇਸ਼ਾਨ ਹੋਣ ਦੇ ਰੀਜ਼ਨ ਜਿਹੜੇ ਨੇ ਉਹ ਸਾਡੇ ਸੁਰਤ ਵਿੱਚ ਨੇ, ਸਾਡੇ ਮਨ ਵਿੱਚ ਨੇ, ਬਾਹਰ ਕਿਤੇ ਨਹੀਂ ਪਏ। ਇਸ ਵਾਸਤੇ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੇ ਬਾਬਾ ਦੇਖੈ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸਿਆ। ਉਹਨਾਂ ਨੂੰ ਸਾਰਾ ਸੰਸਾਰ ਸੜਦਾ ਬਲਦਾ ਨਜ਼ਰ ਆਇਆ। ਦਇਆਵਾਨ ਨੇ ਮਹਾਰਾਜ। ਸਤਿਗੁਰੂ ਨੇ ਇਹਦਾ ਕਾਰਨ ਲੱਭਿਆ। ਬਾਝੋਂ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ। ਵੀ ਜਗਤ ਅਸਲ ਵਿੱਚ ਸੁਰਤ ਔਰ ਮਨ ਕਰਕੇ ਗੁਰ ਉਪਦੇਸ਼ ਨਾਲੋਂ ਟੁੱਟਿਆ ਹੋਇਆ ਹੈ। ਕਰਮਕਾਂਡ ਬਹੁਤ ਹੋ ਰਿਹਾ, ਤੀਰਥਾਂ ਦੇ ਉੱਤੇ ਲੋਕ ਦਾਨ ਕਰ ਰਹੇ ਨੇ, ਪੁੰਨ ਕਰ ਰਹੇ ਨੇ, ਸ਼ਾਸਤਰ ਪੜ੍ਹ ਰਹੇ ਨੇ, ਹੱਥ ਵਿਖਾ ਰਹੇ ਨੇ ਜੋਤਸ਼ੀਆਂ ਨੂੰ, ਬੜੇ ਬੜੇ ਤਰੀਕੇ ਉਦੋਂ ਵੀ ਚੱਲ, ਐਸੇ ਨਹੀਂ ਵੀ ਹੁਣ ਹੀ ਦੁਨੀਆ ਕਰਨ ਲੱਗੀ, ਉਦੋਂ ਵੀ ਕਰ ਰਹੀ ਸੀ। ਸੂਰਜ ਨੂੰ ਪਾਣੀ ਦੇ ਰਹੇ ਨੇ, ਯਾਤਰਾ ਕਰ ਰਹੇ ਨੇ, ਮੂਰਤੀਆਂ ਨੂੰ ਮੱਥੇ ਟੇਕ ਰਹੇ ਨੇ। ਇਹ ਥੋੜ੍ਹਾ ਵੀ ਅਸੀਂ ਪੈਦਾ ਹੋਏ ਤੇ ਅਸੀਂ ਕਰਨ ਲੱਗੇ ਨਹੀਂ, ਉਹ ਏਡੇ ਏਡੇ ਲੋਕ ਕਰਮਕਾਂਡੀ ਮੌਜੂਦ ਸਨ ਉਸ ਵੇਲੇ। ਤੇ ਮਹਾਰਾਜ ਉਹਨਾਂ ਨੂੰ ਵੀ ਦੱਸਣ ਗਏ ਵੀ ਤੁਹਾਡੇ ਦੁੱਖਾਂ ਦੀ ਨਿਵਰਤੀ ਇਹਨਾਂ ਕੰਮਾਂ ਨਾਲ ਨਹੀਂ ਹੋਣੀ। ਸਤਸੰਗੀ ਬਣੋ, ਸੱਚ ਨੂੰ ਅਪਣਾਓ, ਗੁਰੂ ਦੀ ਸਿੱਖਿਆ ਨੂੰ ਗ੍ਰਹਿਣ ਕਰੋ, ਵੈਰਾਗ ਧਾਰਨ ਕਰੋ, ਮਨ ਤੇ ਬਿਰਤੀ ਦਾ ਸ਼ੁੱਧੀਕਰਨ ਕਰੋ। ਇਹੀ ਇੱਕੋ ਇੱਕ ਹੱਲ ਔਰ ਤਰੀਕਾ ਹੈ, ਹੋਰ ਕੋਈ ਤਰੀਕਾ ਨਹੀਂ। ਮਨੁੱਖ ਦੀ ਸਮੱਸਿਆ ਇਹ ਹੈ ਵੀ ਇਹ ਜਿਵੇਂ ਬਾਜ਼ਾਰ ਚੋਂ ਆਰਟੀਫਿਸ਼ਲ ਜਾਂ ਇਉਂ ਕਹਿ ਲਓ ਬਣੀਆਂ ਬਣਾਈਆਂ ਚੀਜ਼ਾਂ ਖਰੀਦ ਲਿਆਉਂਦਾ ਹੈ ਨਾ, ਮਨੁੱਖ ਚਾਹੁੰਦਾ ਵੀ ਧਰਮ ਵੀ ਐਵੇਂ ਬਣਿਆ ਬਣਾਇਆ ਮਿਲ ਜਾਏ, ਕਮਾਉਣਾ ਨਾ ਪਵੇ, ਉਹਨੂੰ ਜੀਣਾ ਨਾ ਪਵੇ, ਉਹਦੀ ਸਿੱਖਿਆ ਨਾ ਲੈਣੀ ਪਏ, ਉਹਦੇ ਤੇ ਸਮਾਂ ਨਾ ਲਾਉਣਾ ਪਏ, ਬਸ ਮੈਨੂੰ ਇੱਦਾਂ ਹੀ ਕੋਈ ਗੁਰਮੁਖ ਕਹਿ ਜਾਏ ਤੇ ਮੈਂ ਗੁਰਮੁਖ ਬਣ ਜਾਵਾਂ। ਮਨੁੱਖ ਸਸਤੇ ਸੌਦੇ ਚਾਹੁੰਦਾ, ਜਦੋਂ ਕਿ ਇਹ ਤਾਂ ਰਾਹ ਹੀ ਇਹ ਹੈ, ਮਨ ਦੇ ਰਾਮ ਲੀਆ ਹੈ ਮੋਲ, ਇਹ ਤਾਂ ਕਮਾਈ ਦਾ ਮਾਰਗ ਹੈ। ਲੋਕ ਹੀ ਆਪਾਂ ਹੀ ਇੱਕ ਦੂਜੇ ਨੂੰ ਸਾਰੇ ਸਲਾਹੀ ਜਾਈਏ, ਉਹਦੇ ਨਾਲ ਸਾਡੀ ਹਉ ਦੀ ਪੂਰਤੀ ਹੀ ਹੁੰਦੀ ਹੈ। ਜਦੋਂ ਅਸੀਂ ਗੁਰੂ ਸ਼ਬਦ ਦਾ ਅਭਿਆਸ ਖੁਦ ਕਰਦੇ ਹਾਂ ਤੇ ਸਾਨੂੰ ਆਪਣੇ ਅੰਦਰ ਝਾਕਣ ਦਾ ਸਬੱਬ ਬਣਦਾ ਹੈ, ਮੌਕਾ ਬਣਦਾ ਹੈ, ਅਸੀਂ ਖੁਦ ਆਪਣੇ ਆਪ ਨੂੰ ਸਵਾਰਦੇ ਹਾਂ, ਫਿਰ ਕਿਸੇ ਦੀਆਂ ਗੱਲਾਂ ਤੱਕ ਸੀਮਤ ਨਹੀਂ ਰਹਿੰਦੇ। ਗੁਰੂ ਨਾਨਕ ਮਹਾਰਾਜ ਦਾ ਮਾਰਗ ਕੀ ਹੈ? ਗੁਰੂ ਦੁਆਰਾ ਹੋਏ ਸੋਝੀ ਪਾਏ ਸੀ, ਏਤ ਦੁਆਰਾ ਧੋਏ ਹੱਛਾ ਹੋਏ ਸੀ। ਆਪਣੇ ਮਨ ਦੇ ਭਾਂਡੇ ਨੂੰ ਗੁਰੂ ਸ਼ਬਦ ਨਾਲ ਮਾਂਜਣਾ।